ਅਸੀਂ ਤਾਂ 5 ਫੁੱਟ 6 ਫੁੱਟ ਦਾ ਲੰਬਾ ਰੱਬ ਦੇਖਣਾ ਚਾਹੁੰਦੇ ਹਾਂ। ਖਾਲਸਾ ਜੀ, ਉਹ ਇੰਨਾ ਜਿਸਦਾ ਜਿਹੜਾ ਇਤਨਾ ਬੇਅੰਤ ਹੈ, ਜਿਸਦੇ ਬੇਅੰਤ ਪੁਣੇ ਦਾ ਕਿਸੇ ਨੇ ਅੰਤ ਹੀ ਨਹੀਂ ਪਾਇਆ। ਤੋ ਗੁਰੂ ਕੀ ਸੰਗਤ, ਖੈਰ ਇਹ ਬੜਾ ਨਾਸਤਿਕ ਖਿਆਲਾਂ ਦਾ ਰਾਜਾ। ਗੁਰੂ ਕੀ ਸੰਗਤ ਮਾਫ ਕਰਨਾ, ਅੱਜ ਗੁਰੂ ਜੀ ਬਗਦਾਦ ਸ਼ਹਿਰ ਤੋਂ ਬਾਰ-ਬਾਰ ਬੈਠੇ ਨੇ, ਸੰਗਤਾਂ ਦੀ ਆਵਾਜਾਈ ਲੱਗੀ ਹੋਈ। ਸੱਤਵਾਂ ਦਿਨ ਆ ਗਿਆ, ਸਾਰਾ ਸ਼ਹਿਰ ਗੁਰੂ ਨਾਨਕ ਜੀ ਦਾ ਸ਼ਰਧਾਲੂ ਹੋ ਗਿਆ। ਜਦੋਂ ਸਾਰਾ ਸ਼ਹਿਰ ਸ਼ਰਧਾਲੂ ਹੋ ਗਿਆ ਤਾਂ ਸੱਸ ਰਾਜੇ ਗੁਲਾਮ ਕਾਦਰ ਨੂੰ ਪਤਾ ਲੱਗਾ ਵੀ ਇੱਥੇ ਕੋਈ ਮਹਾਂਪੁਰਸ਼ ਆਏ ਨੇ, ਸਾਰਾ ਹੀ ਸ਼ਹਿਰ ਜਿਨ੍ਹਾਂ ਦਾ ਗੁਰੂ ਕੀ ਸੰਗਤ ਸ਼ਰਧਾਲੂ ਹੋ ਗਿਆ। ਤਾਂ ਰਾਜੇ ਗੁਲਾਮ ਕਾਦਰ ਨੇ ਆਪਣੇ ਚਾਰ ਵਜ਼ੀਰ ਭੇਜੇ। ਵਜ਼ੀਰਾਂ ਨੂੰ ਲੱਗਾ ਕਹਿਣ, ਪਤਾ ਲੱਗਾ ਕਿ ਮਹਾਂਪੁਰਸ਼ ਆਏ ਨੇ, ਸਾਰਾ ਸ਼ਹਿਰ ਜਿਨ੍ਹਾਂ ਦਾ ਸ਼ਰਧਾਲੂ ਹੋ ਗਿਆ, ਮੈਂ ਤਾਂ ਰੱਬ ਰੁੱਬ ਨੂੰ ਮੰਨਦਾ ਨਹੀਂ, ਪਰ ਕਹਿਣ ਲੱਗਾ ਵੀ ਇੰਜ ਕਰੋ, ਉਹਨਾਂ ਮਹਾਂਪੁਰਸ਼ਾਂ ਨੂੰ ਬੜੇ ਸਤਿਕਾਰ ਦੇ ਨਾਲ ਮੇਰੇ ਕੋਲ ਲੈ ਕੇ ਆਓ। ਹੈ ਨਾਸਤਿਕ, ਭਲਾ ਮੈਂ ਵੀ ਜੋ ਰੱਬ ਨੂੰ ਮੰਨ ਲਾਂ, ਮੈਨੂੰ ਵੀ ਯਕੀਨ ਆ ਜਾਏ ਕਿ ਰੱਬ ਹੈ। ਖੈਰ ਗੁਰੂ ਕੀ ਸੰਗਤ ਜਦ ਇਹਦੇ ਭੇਜੇ ਚਾਰ ਵਜ਼ੀਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਲੈਣ ਵਾਸਤੇ ਗਏ, ਇਹਨਾਂ ਜਾ ਕੇ ਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ, ਉਪਰੰਤ ਬੇਨਤੀ ਕੀਤੀ, ਗਰੀਬ ਨਵਾਜ ਆਪ ਜੀ ਨੂੰ ਇੱਥੇ ਦੇ ਰਾਜੇ ਗੁਲਾਮ ਕਾਦਰ ਨੇ ਸੱਦਿਆ ਹੈ, ਗੁਲਾਮ ਕਾਦਰ ਨੇ ਬੁਲਾਇਆ ਹੈ। ਗੁਰੂ ਕੀ ਸੰਗਤ ਧਿਆਨ ਦੇਣਾ। ਸੋ ਸਾਧ ਸੰਗਤ ਜੀ, ਅਸਲ ਮਾਇਨਿਆਂ ਵਿੱਚ ਗੁਰੂ ਨਾਨਕ ਜੀ ਗਏ ਹੀ ਗੁਲਾਮ ਕਾਦਰ ਵਾਸਤੇ ਸਨ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਭਰਿਆ ਰੇ। ਖੈਰ ਜਦੋਂ ਵਜ਼ੀਰਾਂ ਬੇਨਤੀ ਕੀਤੀ, ਮਹਾਰਾਜ ਬਾਦਸ਼ਾਹ ਗੁਲਾਮ ਕਾਦਰ ਨੇ ਸੱਦਿਆ। ਗੁਰੂ ਜੀ ਕਹਿੰਦੇ ਠੀਕ ਹੈ ਚੱਲਦੇ ਹਾਂ। ਮਹਾਰਾਜ ਬੜੀ ਸ਼ਰਧਾ ਰੱਖ ਕੇ ਬੁਲਾਏ, ਠੀਕ ਹੈ ਚੱਲਦੇ ਹਾਂ। ਹੈ ਨਾਸਤਿਕ, ਪਰ ਖਾਲਸਾ ਜੀ ਜਿੱਥੋਂ ਕੋਈ ਸਿੱਖਣਾ ਹੋਵੇ ਨਾ ਉੱਥੇ ਝੁਕਣਾ ਪੈਂਦਾ। ਰਾਜਾ ਗੁਲਾਮ ਕਾਦਰ ਇਹਨੇ ਆਪਣੇ ਰਾਜ ਤਖਤ ਨੂੰ ਲੱਖਾਂ ਲੱਖਾਂ ਦੀ ਕੀਮਤ ਰੱਖਣ ਵਾਲੇ ਦੁਸ਼ਾਲੇ ਕਹਿ ਲਓ, ਗੁਰੂ ਕੀ ਸੰਗਤ ਵਿਛਾਉਣੇ ਕੀਤੇ ਰਾਜ ਤਖਤ ਤੇ। ਇੱਧਰ ਦੋਵੇਂ ਹੱਥ ਜੋੜ ਕੇ ਖੜਾ ਹੈ। ਜਦੋਂ ਗੁਰੂ ਨਾਨਕ ਜੀ ਆਏ ਤਾਂ ਗੁਰੂ ਕੀ ਸੰਗਤ ਭਾਈ ਬਾਲੇ ਮਰਦਾਨੇ ਸਮੇਤ ਪੁੱਜੇ। ਬਾਦਸ਼ਾਹ ਗੁਲਾਮ ਕਾਦਰ ਨੇ ਗੁਰੂ ਬਾਬੇ ਨੂੰ ਆਪਣੇ ਰਾਜ ਤਖਤ ਤੇ ਬਿਠਾਉਂਦੇ ਅੱਗੇ ਸੁੱਚੇ ਮੋਤੀਆਂ ਦਾ ਥਾਲ ਰੱਖਦੇ ਨਾ ਨਮਸਕਾਰ ਕੀਤੀ। ਸਤਕਾਰ ਵਿੱਚ ਕੋਈ ਫਰਕ ਨਹੀਂ ਛੱਡਿਆ, ਪਰ ਹੈ ਨਾਸਤਿਕ, ਹੈ ਨਾਸਤਿਕ। ਦੇਖੋ ਸਾਧ ਸੰਗਤ ਜਿਨ੍ਹਾਂ ਨੇ ਕੁਝ ਸਿੱਖਣਾ ਹੁੰਦਾ, ਸੁੱਚੇ ਮੋਤੀਆਂ ਦਾ ਰੱਖ ਕੇ ਥਾਲ ਤੇ ਗੁਰੂ ਬਾਬਾ ਜੀ ਦੇ ਅੱਗੇ ਨਮਸਕਾਰ ਕੀਤੀ, ਰਾਜ ਤਖਤ ਤੇ ਬਿਠਾਉਂਦੇ, ਗਲ 'ਚ ਪਾ ਕੇ ਪੱਲੂ ਤੇ ਰਾਜਾ ਗੁਲਾਮ ਕਾਦਰ ਇਹਨੇ ਗੁਰੂ ਨਾਨਕ ਜੀ ਦੇ ਮੂਹਰੇ ਖੜਾ ਹੋ ਜਾਂਦਾ, ਅੱਗੇ ਖੜਾ ਹੋ ਜਾਂਦਾ। ਗੁਰੂ ਜੀ ਕਹਿੰਦੇ ਗੁਲਾਮ ਕਾਦਰ ਕੀ ਗੱਲ ਹੈ ਭਾਈ? ਇਹਨੇ ਕਿਹਾ ਮਹਾਰਾਜ ਮੇਰੇ ਚਾਰ ਸ਼ੰਕੇ ਹਨ, ਕਿਰਪਾ ਕਰਕੇ ਨਿਵਰਤ ਕਰੋ। ਗੁਰੂ ਜੀ ਕਹਿੰਦੇ ਨੇ ਭਾਈ ਦੱਸ ਕੀ ਪੁੱਛਣਾ ਚਾਹੁੰਦਾ? ਇਹਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਹਿੰਦੂ ਰੱਬ ਕਹਿੰਦੇ ਨੇ, ਪਰਮਾਤਮਾ ਕਹਿੰਦੇ ਨੇ, ਪਰਮੇਸ਼ਰ ਕਹਿੰਦੇ ਨੇ, ਮੁਸਲਮਾਨ ਖੁਦਾ ਰੱਬ ਕਹਿ ਦਿੰਦੇ ਨੇ, ਅੱਲਾਹ ਤਾਲਾ ਕਹਿ ਦਿੰਦੇ ਨੇ। ਮਹਾਰਾਜ ਇਹ ਦੁਨੀਆ ਜੋ ਰੱਬ ਰੱਬ ਕਹਿੰਦੀ, ਖੁਦਾ ਖੁਦਾ ਕਹਿੰਦੀ, ਪਰਮੇਸ਼ਰ ਕਹਿੰਦੀ, ਕੋਈ ਰੱਬ ਖੁਦਾ ਜਾਂ ਅੱਲਾ ਨਾਂ ਦੀ ਚੀਜ਼ ਹੈ, ਪਰਮੇਸ਼ਰ ਨਾਂ ਦੀ ਚੀਜ਼ ਹੈ? ਸੱਚ ਤੇ ਇਹ ਹੈ ਕਿ ਮੈਂ ਪਰਮੇਸ਼ਰ ਨੂੰ ਮੰਨਦਾ ਨਹੀਂ। ਦੇਖੋ ਕਿੱਡਾ ਵੱਡਾ ਸੱਚ ਬੋਲਿਆ।
ਕਿੱਡਾ ਵੱਡਾ ਸੱਚ ਬੋਲਿਆ। ਗੁਰੂ ਜੀ ਲੱਗੇ ਕਹਿਣ, ਤੈਨੂੰ ਕੌਣ ਕਹਿੰਦਾ ਰੱਬ ਨਹੀਂ ਹੈ, ਪਰਮੇਸ਼ਰ ਨਹੀਂ ਹੈ? ਕਹਿਣ ਲੱਗਾ, ਮਹਾਰਾਜ ਜੇ ਪਰਮੇਸ਼ਰ ਹੈ ਤਾਂ ਮੇਰੇ ਚਾਰ ਸ਼ੰਕੇ ਨਿਵਰਤ ਕਰੋ। ਗੁਰੂ ਜੀ ਲੱਗੇ ਕਹਿਣ, ਦੱਸ ਵੀ ਕੀ ਕੀ ਪੁੱਛਣਾ ਚਾਹੁੰਦਾ, ਬੋਲ ਕੀ ਪੁੱਛਣਾ ਚਾਹੁੰਦਾ? ਅਸੀਂ ਤਾਂ ਕਹਿੰਦੇ ਰੱਬ ਕਿਹਨੇ ਵੇਖਿਆ। ਹੁਣ ਗੁਲਾਮ ਕਾਦਰ ਲੱਗਾ ਕਹਿਣ, ਮਹਾਰਾਜ ਜਿਹਨੂੰ ਦੁਨੀਆ ਰੱਬ, ਅੱਲਾਹ ਤਾਲਾ, ਖੁਦਾ, ਪਰਮੇਸ਼ਰ ਮੰਨਦੀ, ਕਿਰਪਾ ਕਰਕੇ ਇਹ ਦੱਸੋ ਜੇ ਰੱਬ ਹੈ ਉਸ ਰੱਬ ਤੋਂ ਪਹਿਲਾਂ ਕੌਣ ਸੀ? ਕਿੰਨੀ ਪਿੱਛੇ ਚਲਾ ਗਿਆ ਖਾਲਸਾ ਜੀ। ਜੇ ਰੱਬ ਹੈ, ਅਸੀਂ ਤਾਂ ਕਹਿੰਦੇ ਰੱਬ ਕਿਹਨੇ ਵੇਖਿਆ, ਉਹ ਰੱਬ ਤੋਂ ਵੀ ਪਹਿਲਾਂ ਚਲਾ ਗਿਆ। ਦੱਸੋ ਜੀ। ਕਹਿੰਦਾ ਜੀ ਜੇ ਰੱਬ ਹੈ ਉਸ ਰੱਬ ਤੋਂ ਪਹਿਲਾਂ ਕੌਣ ਸੀ? ਗੁਰੂ ਨਾਨਕ ਜੀ ਲੱਗੇ ਕਹਿਣ, ਬਾਦਸ਼ਾਹ ਗੁਲਾਮ ਕਾਦਰ। ਹੋਰ ਕਹਿੰਦਾ ਜੀ ਜੇ ਰੱਬ ਹੈ, ਪਹਿਲਾ ਸਵਾਲ ਰੱਬ ਤੋਂ ਪਹਿਲਾਂ ਕੌਣ ਸੀ, ਦੂਜਾ ਸਵਾਲ ਉਹ ਰੱਬ ਰਹਿੰਦਾ ਕਿੱਥੇ ਹੈ, ਤੇ ਤੀਜਾ ਸਵਾਲ ਉਸ ਰੱਬ ਦਾ ਮੂੰਹ ਕਿਹੜੇ ਪਾਸੇ ਹੈ, ਚੌਥਾ ਸਵਾਲ ਉਹ ਰੱਬ ਕਰਦਾ ਕੀ ਹੈ। ਬਸ ਜੇ ਮੇਰੇ ਚਾਰ ਸ਼ੰਕੇ ਨਿਵਰਤ ਕਰ ਦੋ ਗਰੀਬ ਨਵਾਜ, ਮੈਂ ਵੀ ਜਾਣ ਲਾਂਗਾ ਕਿ ਰੱਬ ਹੈ। ਗੁਰੂ ਜੀ ਲੱਗੇ ਕਹਿਣ ਠੀਕ ਹੈ। ਬਾਦਸ਼ਾਹ ਗੁਲਾਮ ਕਾਦਰ ਨੇ ਜੋ ਸੁੱਚੇ ਮੋਤੀਆਂ ਦਾ ਥਾਲ ਗੁਰੂ ਨਾਨਕ ਜੀ ਦੇ ਅੱਗੇ ਭਰ ਕੇ ਰੱਖਿਆ ਸੀ, ਧੰਨ ਗੁਰੂ ਨਾਨਕ ਪਾਤਸ਼ਾਹ ਜਿਨ੍ਹਾਂ ਦੇ ਸਮਝਾਉਣ ਦਾ ਢੰਗ ਹੀ ਨਿਰਾਲਾ ਸੀ, ਆਖਿਆ ਬਾਦਸ਼ਾਹ ਗੁਲਾਮ ਕਾਦਰ ਇੰਜ ਕਰ, ਇਸ ਥਾਲ ਦੇ ਵਿੱਚੋਂ ਇਹ ਸੁੱਚੇ ਮੋਤੀ ਗਿਣ, ਇਹ ਮੋਤੀ ਕਿੰਨੇ ਨੇ? ਤੇਰੇ ਪਹਿਲੇ ਸਵਾਲ ਦਾ ਜਵਾਬ ਦਿੰਦਿਆਂ ਕਿ ਰੱਬ ਤੋਂ ਪਹਿਲਾਂ ਕੌਣ ਸੀ, ਇਹ ਮੋਤੀ ਗਿਣ। 7 ਵਚਨ ਜੀ। ਜਦੋਂ ਲੱਗਾ ਗਿਣਨ, 1 2 3 4 5 6 7, ਸੱਤਵੇਂ ਮੋਤੀ ਨੂੰ ਹੱਥ ਪਾਇਆ ਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਨੇ ਹੱਥ ਫੜ ਲਿਆ। ਆਖਿਆ ਗੁਲਾਮ ਕਾਦਰ ਭੁੱਲ ਗਿਆ, ਭੁੱਲ ਗਿਆ ਗੁਲਾਮ ਕਾਦਰ, ਦੁਬਾਰਾ ਗਿਣ। ਲੱਗਾ ਕਹਿਣ ਮਹਾਰਾਜ ਕੋਈ ਲੰਬੀ ਚੌੜੀ ਰਕਮ ਨਹੀਂ ਗਿਣੀ, ਸੱਤ ਹੀ ਤੇ ਗਿਣੇ, ਤੁਸੀਂ ਕਹਿੰਦੇ ਭੁੱਲ ਗਏ। ਗੁਰੂ ਜੀ ਕਹਿੰਦੇ ਹਾਂ ਤੈਨੂੰ ਜੋ ਕਿਹਾ ਭੁੱਲ ਗਿਆ, ਦੁਬਾਰਾ ਗਿਣ। ਜਦੋਂ ਦੁਬਾਰਾ ਲੱਗਾ ਗਿਣਨ, 1 2 3, ਤੀਜੇ ਮੋਤੀ ਨੂੰ ਹੱਥ ਪਾਇਆ ਤੇ ਗੁਰੂ ਨਾਨਕ ਜੀ ਨੇ ਫਿਰ ਗੁਲਾਮ ਕਾਦਰ ਦਾ ਹੱਥ ਫੜ ਲਿਆ। ਆਖਿਆ ਉਹ ਗੁਲਾਮ ਕਾਦਰ ਤੂੰ ਫਿਰ ਭੁੱਲ ਗਿਆ, ਦੁਬਾਰਾ ਗਿਣ। ਮਹਾਰਾਜ ਜੀ ਦੁਬਾਰਾ, ਤਿੰਨ ਹੀ ਤੇ ਗਿਣਿਆ, ਤਿੰਨ ਹੀ ਤੇ ਗਿਣਿਆ, ਕੋਈ ਲੰਬੀ ਚੌੜੀ ਰਕਮ ਨਹੀਂ ਗਿਣੀ, ਕੋਈ ਗਿਣਤੀ ਮਿੰਤੀ ਬਹੁਤੀ ਵੱਡੀ ਨਹੀਂ ਕੀਤੀ, ਤਿੰਨ ਹੀ ਤੇ ਗਿਣਿਆ। ਗੁਰੂ ਜੀ ਲੱਗੇ ਕਹਿਣ ਤਾਂ ਹੀ ਤੇ ਕਿਹਾ ਤੂੰ ਭੁੱਲ ਗਿਆ, ਦੁਬਾਰਾ ਗਿਣ। ਜਦੋਂ ਤੀਜੀ ਵਾਰੀ ਲੱਗਾ ਨਾ ਗਿਣਨ, ਇੱਕ ਮੋਤੀ ਨੂੰ ਹੱਥ ਪਾਇਆ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਐਵੇਂ ਨਹੀਂ ਸੀ ਸਿੱਧਾ ਆਖਿਆ ਧੰਨ ਨਾਨਕ ਤੇਰੀ ਵੱਡੀ ਕਮਾਈ। ਜਦੋਂ ਇੱਕ ਮੋਤੀ ਨੂੰ ਹੱਥ ਪਾਇਆ ਤੇ ਗੁਰੂ ਨਾਨਕ ਜੀ ਲੱਗੇ ਕਹਿਣ ਗੁਲਾਮ ਕਾਦਰ ਤੂੰ ਫੇਰ ਭੁੱਲ ਗਿਆ, ਤੂੰ ਫੇਰ ਭੁੱਲ ਗਿਆ, ਦੁਬਾਰਾ ਗਿਣ। ਲੱਗਾ ਕਹਿਣ ਪਾਤਸ਼ਾਹ ਦੁਬਾਰਾ ਗਿਣ, ਮੈਂ ਤਾਂ ਕੋਈ ਏਡੀ ਲੰਬੀ ਚੌੜੀ ਗਿਣਤੀ, ਮੈਂ ਤਾਂ ਗਿਣਤੀ ਸ਼ੁਰੂ ਕੀਤੀ, ਇੱਕ ਹੀ ਗਿਣਿਆ, ਇੱਕ ਹੀ ਗਿਣਿਆ, ਤੁਸੀਂ ਕਹਿੰਦੇ ਭੁੱਲ ਗਏ।
ਗੁਰੂ ਜੀ ਕਹਿਣ ਲੱਗੇ ਤੈਨੂੰ ਜੋ ਕਿਹਾ ਤੂੰ ਭੁੱਲ ਗਿਆ, ਭੁੱਲ ਗਿਆ, ਭੁੱਲ ਗਿਆ, ਦੁਬਾਰਾ ਗਿਣ। ਮਹਾਰਾਜ ਇੱਕ ਹੀ ਗਿਣਿਆ। ਗੁਰੂ ਜੀ ਲੱਗੇ ਕਹਿਣ ਗੁਲਾਮ ਕਾਦਰ ਇੱਕ ਤੂੰ ਪਹਿਲਾਂ ਗਿਣ,
ਇੱਕ ਤੂੰ ਪਹਿਲਾਂ ਗਿਣ। ਗੁਲਾਮ ਕਾਦਰ ਲੱਗਾ ਕਹਿਣ ਪਾਤਸ਼ਾਹ ਇੱਕ ਤੋਂ ਪਹਿਲਾਂ ਤਾਂ ਕੋਈ ਗਿਣਤੀ ਨਹੀਂ ਹੁੰਦੀ, ਇੱਕ ਤੋਂ ਪਹਿਲਾਂ ਤਾਂ ਇੱਕ ਹੀ ਹੁੰਦਾ।
ਤੇ ਗੁਰੂ ਜੀ ਲੱਗੇ ਕਹਿਣ ਗੁਲਾਮ ਕਾਦਰ ਤੇਰੇ ਸਵਾਲ ਦਾ ਜਵਾਬ ਹੈ, ਜਿਵੇਂ ਇੱਕ ਤੋਂ ਪਹਿਲਾਂ ਇੱਕ ਹੁੰਦਾ, ਇਵੇਂ ਇੱਕ ਰੱਬ ਤੋਂ ਪਹਿਲਾਂ ਇੱਕ ਰੱਬ ਹੀ ਸੀ।
ਇੱਕ ਰੱਬ ਹੀ ਸੀ। ਜਿਵੇਂ ਇੱਕ ਤੋਂ ਪਹਿਲਾਂ ਕੋਈ ਗਿਣਤੀ ਨਹੀਂ ਸ਼ੁਰੂ ਹੁੰਦੀ, ਮਾਫ ਕਰਨਾ, ਜਿਵੇਂ ਇੱਕ ਤੋਂ ਪਹਿਲਾਂ ਕੋਈ ਗਿਣਤੀ ਨਹੀਂ, ਇਵੇਂ ਇੱਕ ਪਰਮੇਸ਼ਰ ਤੋਂ ਪਹਿਲਾਂ ਇੱਕ ਪਰਮੇਸ਼ਰ ਹੀ ਸੀ। ਇੱਕ ਇੱਕ ਤੋਂ ਪਹਿਲਾਂ ਜਿਵੇਂ ਇੱਕ ਹੁੰਦਾ, ਇਵੇਂ ਇੱਕ ਰੱਬ ਤੋਂ ਪਹਿਲਾਂ ਇੱਕ ਰੱਬ ਹੀ ਸੀ। ਧਾਹਾਂ ਨਿਕਲ ਗਈਆਂ, ਗੁਰੂ ਨਾਨਕ ਦੇ ਚਰਨਾਂ ਵਿੱਚ ਢਹਿ ਪਿਆ, ਗਰੀਬ ਨਵਾਜ਼ ਸੱਤ ਹੈ। ਫਿਰ ਮਹਾਰਾਜ ਪਰਮੇਸ਼ਰ ਰਹਿੰਦਾ ਕਿੱਥੇ? ਇਹਨਾਂ ਨੇ ਇੱਕ ਪ੍ਰੇਮੀ ਦੁੱਧ ਦਾ ਕਟੋਰਾ ਲੈ ਕੇ ਆਇਆ ਗੁਰੂ ਨਾਨਕ ਜੀ ਵਾਸਤੇ। ਉਹਨੇ ਦੁੱਧ ਦਾ ਕਟੋਰਾ ਗੁਰੂ ਨਾਨਕ ਜੀ ਦੇ ਚਰਨਾਂ 'ਚ ਰੱਖ ਕੇ ਮੱਥਾ ਟੇਕਿਆ। ਤੇ ਸਾਧ ਸੰਗਤ ਜੀ, ਇੱਧਰ ਗੁਰੂ ਜੀ ਨੂੰ ਬੇਨਤੀ ਕੀਤੀ ਗੁਲਾਮ ਕਾਦਰ ਨੇ, ਮਹਾਰਾਜ ਫਿਰ ਉਹ ਰੱਬ ਰਹਿੰਦਾ ਕਿੱਥੇ ਹੈ? ਗੁਰੂ ਜੀ ਕਹਿਣ ਲੱਗੇ, ਗੁਲਾਮ ਕਾਦਰ ਇਹ ਕਟੋਰੇ 'ਚ ਕੀ ਹੈ? ਕਹਿੰਦਾ ਪਾਤਸ਼ਾਹ ਦੁੱਧ ਹੈ। ਗੁਰੂ ਜੀ ਕਹਿੰਦੇ ਫਿਰ ਤੂੰ ਭੁੱਲ ਗਿਆ, ਦੱਸ ਤੂੰ ਫਿਰ ਭੁੱਲ ਗਿਆ ਹੈਂ, ਤੂੰ ਫਿਰ ਭੁੱਲ ਗਿਆ? ਮਹਾਰਾਜ ਦੁੱਧ ਹੀ ਹੋਰ ਕੀ ਹੈ? ਮਹਾਰਾਜ ਦੁੱਧ ਹੀ ਹੋਰ ਕੀ ਹੈ, ਕਟੋਰੇ 'ਚ ਦੁੱਧ ਹੀ ਹੋਰ ਕੀ ਹੈ? ਗੁਰੂ ਕਹਿੰਦਾ ਤੂੰ ਫੇਰ ਭੁੱਲ ਗਿਆ, ਚੰਗੀ ਤਰ੍ਹਾਂ ਵੇਖ, ਦੁੱਧ ਵੇਖ, ਚੰਗੀ ਤਰ੍ਹਾਂ ਵੇਖ। ਮਹਾਰਾਜ ਦੁੱਧ ਹੀ ਹੋਰ ਕੀ ਹੈ? ਤੇ ਗੁਰੂ ਜੀ ਕਹਿੰਦੇ ਦੁੱਧ 'ਚ ਮੱਖਣ ਨਹੀਂ ਹੈ, ਦੁੱਧ 'ਚ ਘਿਓ ਨਹੀਂ, ਦੁੱਧ 'ਚ ਲੱਸੀ ਨਹੀਂ, ਦੁੱਧ 'ਚ ਦਹੀਂ ਨਹੀਂ? ਕਹਿੰਦਾ ਜੀ ਹੈਗਾ। ਮੈਂ ਦੱਸ ਆਹ ਦੁੱਧ ਦਾ ਕਟੋਰਾ ਕਿਹੜੇ ਪਾਸੇ ਮੱਖਣ ਹੈ, ਕਿੱਧਰ ਦਹੀਂ ਹੈ, ਕਿੱਧਰ ਲੱਸੀ ਹੈ, ਕਿੱਧਰ ਘਿਓ ਹੈ? ਆਂਦਾ ਮਹਾਰਾਜ ਦੁੱਧ 'ਚ ਘਿਓ ਤੇ ਸਾਰੇ ਹੀ ਹੈ, ਮੱਖਣ ਤੇ ਸਾਰੇ ਦੁੱਧ 'ਚ, ਮੱਖਣ ਸਾਰੇ ਹੀ ਹੈ, ਲੱਸੀ ਵੀ ਸਾਰੇ। ਗੁਰੂ ਜੀ ਲੱਗੇ ਕਹਿਣ ਜਿਵੇਂ ਦੁੱਧ ਵਿੱਚ ਮੱਖਣ ਸਾਰੇ, ਘਿਓ ਸਾਰੇ ਹੈ, ਲੱਸੀ ਸਾਰੇ ਹੈ, ਇਵੇਂ ਪਰਮੇਸ਼ਰ ਵੀ ਸਾਰੇ ਹੀ ਹੈ। ਖਾਲਸਾ ਜੀ, ਇਵੇਂ ਪਰਮੇਸ਼ਰ ਵੀ ਸਾਰੇ ਹੀ ਹੈ। ਘਟ ਘਟ ਮੈਂ ਹਰ ਜੂ ਬਸੈ। ਉਹ ਪਰਮੇਸ਼ਰ ਪੁੱਛ ਰਿਹਾ ਨਾ ਤਰਲੋਚਨ ਰਹਿੰਦੇ ਕਿੱਥੇ? ਉਹਨੇ ਕਿਹਾ ਸਾਰੇ ਰਹੀਦਾ, ਸਾਰੇ ਰਹੀਦਾ, ਜਰਾ ਧਿਆਨ ਦੇਣਾ। ਤੇ ਹੁਣ ਭਗਤ ਤਰਲੋਚਨ, ਮਾਫ ਕਰਨਾ, ਰਾਜਾ ਗੁਲਾਮ ਕਾਦਰ ਦੀਆਂ ਧਾਹਾਂ ਨਿਕਲ ਗਈਆਂ। ਮਹਾਰਾਜ ਪਰਮੇਸ਼ਰ ਦਾ ਮੂੰਹ ਕਿਹੜੇ ਪਾਸੇ? ਧੰਨ ਗੁਰੂ ਨਾਨਕ ਪਾਤਸ਼ਾਹ ਲੱਗੇ ਕਹਿਣ ਬਾਦਸ਼ਾਹ ਗੁਲਾਮ ਕਾਦਰ ਇੱਕ ਦੀਵਾ ਜਗਾ ਕੇ ਲਿਆ। ਬਰਮਾ ਵਿਸ਼ਨ ਅੰਤ ਨਹੀਂ ਪਾਇਓ। ਕਲਗੀਧਰ ਪਾਤਸ਼ਾਹ ਫਰਮਾਉਂਦੇ ਨੇ ਉਹ ਵਾਹਿਗੁਰੂ ਜੀ ਦਾ ਅੰਤ ਬਰਮਾ ਵਿਸ਼ਨੂੰ ਵਰਗੇ ਨਹੀਂ ਪਾ ਸਕੇ। ਬਰਮਾ ਵਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ, ਕਹਿੰਦੇ ਹੀ ਚਲੇ ਗਏ। ਪਰ ਸਾਧ ਸੰਗਤ ਜੀ ਜਦੋਂ ਗੁਰੂ ਜੀ ਨੇ ਕਿਹਾ ਕਿ ਦੀਵਾ ਜਗਾ ਕੇ ਲਿਆ, ਜਦ ਦੀਵਾ ਜਗਾ ਕੇ ਲਿਆਂਦਾ ਤਾਂ ਸਾਧ ਸੰਗਤ ਜੀ ਗੁਰੂ ਜੀ ਲੱਗੇ ਕਹਿਣ ਗੁਲਾਮ ਕਾਦਰ ਇਹ ਦੱਸ ਦੀਵੇ ਦੀ ਲਾਈਟ ਦਾ ਮੂੰਹ ਕਿੱਧਰ? ਪੂਰਬ ਵੱਲ, ਪੱਛਮ ਵੱਲ, ਉੱਤਰ ਵੱਲ, ਦੱਖਣ ਵੱਲ? ਆਖਿਆ ਮਹਾਰਾਜ ਜੀ ਦੀਵੇ ਦੀ ਲਾਈਟ ਦਾ ਮੂੰਹ ਤੇ ਸਾਰੇ ਪਾਸੇ ਹੀ, ਸਾਰੇ ਪਾਸੇ ਹੀ ਹੈ। ਗੁਰੂ ਜੀ ਲੱਗੇ ਕਹਿਣ ਜਿਵੇਂ ਦੀਵੇ ਦੀ ਲਾਈਟ ਦਾ ਮੂੰਹ ਸਾਰੇ ਪਾਸੇ ਹੈ, ਇਵੇਂ ਪਰਮੇਸ਼ਰ ਦਾ ਮੂੰਹ ਵੀ ਸਾਰੇ ਪਾਸੇ ਹੈ। ਮਹਾਰਾਜ ਫਿਰ ਉਹ ਧੰਨ ਭਾਗ ਮੇਰੇ ਜੋ ਤਿੰਨ ਸ਼ੰਕੇ ਨਿਵਰਤ ਹੋ ਗਏ, ਪਰ ਉਹ ਰੱਬ ਕਰਦਾ ਕੀ ਹੈ? ਤੇ ਗੁਰੂ ਜੀ ਕਹਿੰਦੇ ਨੇ ਇੱਕ ਜਲ ਦਾ ਕਟੋਰਾ ਲੈ ਕੇ ਆ ਗੁਲਾਮ ਕਾਦਰ, ਸਾਨੂੰ ਉਦੋਂ ਦੇਵੀਂ ਜਦੋਂ ਅਸੀਂ ਜਲ ਦਾ ਕਟੋਰਾ ਮੰਗਾਂਗੇ। ਜਿੰਨੇ ਚਿਰ ਤੈਥੋਂ ਜਲ ਨਾ ਮੰਗੀਏ ਓਨੇ ਚਿਰ ਸਾਨੂੰ ਜਲ ਦੇਵੀਂ ਨਾ। ਸਤ ਬਚਨ ਜੀ, ਜਲ ਦਾ ਕਟੋਰਾ ਲੈਣ ਵਾਸਤੇ ਚਲਾ ਜਾਂਦਾ ਹੈ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੀ ਗੁਰੂ ਕੀ ਸੰਗ ਸਮਾਧੀ ਲੱਗ ਗਈ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਹੁਣ ਜਲ ਦਾ ਕਟੋਰਾ ਲੈ ਕੇ ਬਾਦਸ਼ਾਹ ਗੁਲਾਮ ਕਾਦਰ ਖੜਾ ਹੈ। ਗੁਰੂ ਜੀ ਸਮਾਧੀ ਅਵਸਥਾ ਚਲੇ ਗਏ। ਇੱਕ ਘੜੀ, ਦੋ ਘੜੀਆਂ ਕਰਦੇ ਕਰਦੇ ਪੈਰ ਡੇਢ ਪੈਰ ਦਾ ਸਮਾਂ ਗੁਜ਼ਰ ਗਿਆ। ਉਹ ਪਾਣੀ ਲੈ ਕੇ ਖਲੋਤਾ, ਗੁਰੂ ਜੀ ਸਮਾਧੀ ਲੱਗੀ ਜਾਂ ਡੇਢ ਪੈਰ 4.5 ਘੰਟੇ ਦਾ ਸਮਾਂ ਗੁਜ਼ਰ ਗਿਆ। ਕਹਿ ਲੋ ਗੁਰੂ ਬਾਬੇ ਦੀ ਸਮਾਧੀ ਖੁੱਲੀ। ਬਾਦਸ਼ਾਹ ਗੁਲਾਮ ਕਾਦਰ ਕਹਿਣ ਲੱਗਾ, ਮਹਾਰਾਜ ਤੁਸੀਂ ਜਲ ਮੰਗਿਆ ਹੀ ਨਹੀਂ, ਮੈਨੂੰ ਤਾਂ ਡੇਢ ਪੈਰ ਹੋ ਗਿਆ ਜਲ ਲੈ ਕੇ ਖਲੋਤੇ ਨੂੰ, ਜਲ ਮੰਗਿਆ ਹੀ ਨਹੀਂ। ਗੁਰੂ ਕਹਿੰਦੇ ਗੱਲ ਜਲ ਜੁਲ ਦੀ ਨਹੀਂ ਹੈ, ਇਹ ਦੱਸ ਤੇਰੇ ਸਵਾਲ ਦਾ ਜਵਾਬ ਮਿਲ ਗਿਆ ਕਿ ਨਹੀਂ ਮਿਲ ਗਿਆ? ਕਹਿੰਦਾ ਮਹਾਰਾਜ ਤੁਸੀਂ ਤਾਂ ਬੋਲੇ ਹੀ ਨਹੀਂ। ਗੁਰੂ ਜੀ ਲੱਗੇ ਕਹਿਣ, ਮੂਰਖਾ ਜ਼ਰੂਰੀ ਬੋਲ ਕੇ ਜਵਾਬ ਦਿੱਤਾ ਜਾਂਦਾ, ਕਈ ਗੱਲਾਂ ਐਸੀਆਂ ਨੇ ਜਿਹੜੀਆਂ ਇਸ਼ਾਰੇ ਨਾਲ ਸਮਝਾਈਆਂ ਜਾਂਦੀਆਂ, ਤੂੰ ਸਮਝਿਆ ਨਹੀਂ, ਤੂੰ ਸਮਝਿਆ ਨਹੀਂ। ਆਖਿਆ ਮਹਾਰਾਜ ਜੀ ਮੈਂ ਤਾਂ ਨਹੀਂ ਸਮਝਿਆ। ਉਹ ਗੁਰੂ ਜੀ ਕਹਿੰਦੇ ਮੂਰਖਾ ਤੂੰ ਪੁੱਛਿਆ ਪਰਮੇਸ਼ਰ ਕੀ ਕਰਦਾ, ਕੀ ਕਹੇ ਤੈਨੂੰ ਨਜ਼ਰ ਨਹੀਂ ਆਇਆ ਕਿ ਪਰਮੇਸ਼ਰ ਕੀ ਕਰਦਾ? ਮਾਰ ਲੱਗੇ ਕਹਿੰਦਾ ਮੂਰਖਾ ਕਿੱਥੇ ਤੂੰ ਰਾਜ ਤਖਤ ਦਾ ਮਾਲਕ ਸੈਂ, ਮਾਫ ਕਰਨਾ ਰਾਜ ਤਖਤ ਤੇ ਬਹਿਣ ਵਾਲਾ, ਕਿੱਥੇ ਇੱਕ ਨੌਕਰ ਦੀ ਤਰ੍ਹਾਂ ਤੈਨੂੰ 4.5 ਘੰਟੇ ਹੋ ਗਏ ਨੇ ਪਾਣੀ ਦਾ ਕਟੋਰਾ ਲੈ ਕੇ ਖਲੋਤੇ ਨੂੰ, ਮਾਫ ਕਰਨਾ ਤੈਨੂੰ ਅਜੇ ਪਤਾ ਨਹੀਂ ਲੱਗਾ? ਕਿੱਥੇ ਤੂੰ ਰਾਜ ਤਖਤ ਤੇ ਬਹਿਣ ਵਾਲਾ, ਰਾਜ ਤਖਤ ਦਾ ਮਾਲਕ, ਇੱਕ ਬਾਦਸ਼ਾਹ, ਸਮੇਂ ਦਾ ਬਾਦਸ਼ਾਹ, ਰਾਜ ਤਖਤ ਤੇ ਬਹਿਣ ਵਾਲਾ, ਕਿਤੇ ਨੌਕਰ ਵਾਂਗੂ ਮਾਫ ਕਰਨਾ ਜਲ ਦਾ ਕਟੋਰਾ ਲੈ ਕੇ ਖਲੋਤਾ, ਜੇ ਤੂੰ ਸਮਝਿਆ ਨਹੀਂ। ਆਖਿਆ ਗੁਲਾਮ ਕਾਦਰ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ ਪਰਮੇਸ਼ਰ ਉਹਨਾਂ ਨੀਵਿਆਂ ਨੂੰ ਉੱਚੇ ਕਰ ਦਿੰਦਾ, ਤੇ ਜਿਹੜੇ ਉਹਦਾ ਨਾਮ ਜਪਣਾ ਬੰਦ ਕਰ ਦਿੰਦੇ ਨੇ ਉਹਨਾਂ ਉੱਚਿਆਂ ਨੂੰ ਚੱਕ ਕੇ ਥੱਲੇ ਮਾਰਦਾ। ਸਾਧ ਸੰਗਤ ਜੀ ਆਹ ਕੰਮ ਕਰਦਾ ਪਰਮੇਸ਼ਰ, ਧਰਤੀ ਤੇ ਆਕਾਸ਼ ਚੜਾਵਾ ਤੇ ਚੜੇ ਆਕਾਸ਼ ਗਰਾਵਾ, ਆਹ ਕੰਮ ਕਰਦਾ ਪਰਮੇਸ਼ਰ। ਐਵੇਂ ਥੋੜਾ ਦੱਸਿਆ ਗੁਰਬਾਣੀ ਦੇ ਵਿੱਚ ਗੁਰੂ ਕੀ ਸੰਗਤ, ਐਵੇਂ ਨਹੀਂ ਕਿਹਾ ਭਗਤ ਕਬੀਰ ਜੀ ਨੇ ਭਿਖਾਰੀ ਤੇ ਜੋ ਰਾਜ ਕਰਾਵਾ ਰਾਜਾ ਤੇ ਭਿਖਾਰੀ, ਆਹ ਕੰਮ ਕਰਦਾ ਤਾਹਾਂ ਨਿਕਲ ਗਈਆਂ। ਇੱਧਰ ਆਓ ਭਗਤ ਤ੍ਰਿਲੋਚਨ ਜੀ, ਸਾਧ ਪਰਮੇਸ਼ਰ ਨੂੰ ਪੁੱਛਦੇ ਨੇ ਨਾਂ ਕੀ? ਨਾਂ ਜੀ ਮੇਰਾ ਅੰਤਰਜਾਮੀ, ਬੜਾ ਪਿਆਰਾ ਨਾਂ ਹੈ, ਪਰ ਰਹਿੰਦੇ ਕਿੱਥੇ ਹੋ? ਆਖਿਆ ਭਗਤ ਜੀ ਸਾਰੇ ਰਹੀਦਾ, ਐਸੀ ਕੋਈ ਥਾਂ ਨਹੀਂ ਜਿੱਥੇ ਨਹੀਂ ਰਹੀਦਾ। ਘਟ ਘਟ ਮੈਂ ਹਰ ਜੂ ਬਸੇ ਸੰਤਨ ਕਯੋ ਉਪਕਾਰ। ਆਖਿਆ ਭਗਤ ਜੀ, ਭਗਤ ਜੀ, ਭਗਤ ਜੀ ਪੁੱਛ ਰਹੇ, ਭਗਤ ਲੋਚਨ ਜੀ ਮਾਫ ਕਰਨਾ, ਕਹਿ ਰਹੇ ਨੇ ਕਾਕਾ ਇਹ ਦੱਸ ਤਨਖਾਹ ਕੀ ਲਓਗੇ? ਕੁਛ ਵੀ ਨਹੀਂ। ਉਹ ਜਿਉਂ ਕੀ ਤਨਖਾਹ ਲੈਣੀ, ਜਿਸ ਦਾ ਦਿੱਤਾ ਸਾਰੀ ਦੁਨੀਆ ਖਾਂਦੀ ਹੈ। ਭਗਤ ਜੀ ਤਨਖਾਹ ਕੁਛ ਨਹੀਂ ਲਵਾਂਗੇ, ਮਾਫ ਕਰਨਾ ਸਾਧ ਸੰਗਤ ਜੀ ਤਨਖਾਹ ਕੁਛ ਨਹੀਂ ਲੈਂਦੇ। ਕਹਿਣਾ ਕੀਤਾ ਤੁਹਾਡੇ ਵਰਗੇ ਸੰਤਾਂ ਭਗਤਾਂ ਦੀ ਚਾਕਰੀ ਕਰਦਾ ਹਾਂ, ਪਰ ਜੋ ਖਾਣ ਨੂੰ ਦਿਓਗੇ ਮਾਫ ਕਰਨਾ ਉਹਦੇ ਵਿੱਚ ਜੋ ਇੱਕ ਵਾਰੀ ਖਾਣ ਨੂੰ ਦਿਓਗੇ ਉਹਦੇ ਚ ਗੁਜ਼ਾਰਾ ਕਰਾਂਗਾ, ਦੁਬਾਰਾ ਮੰਗੂਗਾ ਵੀ ਨਹੀਂ। ਜੋ ਪਾਉਣ ਨੂੰ ਦਿਓਗੇ ਉਹ ਪਾਵਾਂਗਾ, ਮਾਫ ਕਰਨਾ ਤਨਖਾਹ ਤਨਖਾਹ ਕੋਈ ਨਹੀਂ। ਪਰ ਆਖਿਆ ਭਗਤ ਜੀ ਮੇਰੀਆਂ ਦੋ ਸ਼ਰਤਾਂ ਨੇ। ਕਿਹੜੀਆਂ ਕਿਹੜੀਆਂ? ਭਗਤ ਲੋਚਨ ਜੀ ਕਹਿ ਰਹੇ ਕਿਹੜੀਆਂ? ਭਗਵਾਨ ਕਹਿ ਰਿਹਾ ਇੱਕ ਸ਼ਰਤ ਮੇਰੀ ਇਹ ਹੈ ਕਿ ਜਦੋਂ ਮੈਂ ਕੋਈ ਕੰਮ ਕਰਾਂ ਮੈਨੂੰ ਰੋਕਣਾ ਨਹੀਂ ਹੋਵੇਗਾ। ਆਖਿਆ ਸਾਡੇ ਤਾਂ ਕੰਮ ਹੀ ਬਹੁਤ ਹੈ ਕਾਕਾ, ਜਿੰਨਾ ਮਰਜ਼ੀ ਕੰਮ ਕਰੀਂ।
ਦੂਜੀ ਸ਼ਰਤ ਆਖਿਆ ਭਗਤ ਜੀ ਓਨੇ ਚਿਰ ਰਹਾਂਗੇ ਜਿੰਨੇ ਚਿਰ ਪ੍ਰੇਮ ਕਰੋਗੇ, ਜਦੋਂ ਨਿੰਦਾ ਕਰਾਂਗੇ ਪੱਤਰੇ ਵਾਹ ਜਾਵਾਂਗੇ। ਖਾਲਸਾ ਜੀ, ਗੋਬਿੰਦ ਭਾਉ ਭਗਤ ਕਾ ਭੂਖਾ, ਵਾਹਿਗੁਰੂ ਆਪਣੇ ਪਿਆਰਿਆਂ ਦੇ ਪ੍ਰੇਮ ਦਾ ਭੁੱਖਾ ਹੈ। ਗੁਰੂ ਜੀ ਫਰਮਾਉਂਦੇ ਨੇ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਗਤ ਲੋਚਨ ਜੀ ਮਾਫ ਕਰਨਾ, ਜੋ ਦੇ ਖਾਣ ਨੂੰ ਦੇਵੋਗੇ ਉਹ ਖਾਵਾਂਗੇ, ਦੁਬਾਰਾ ਮੰਗਾਂਗੇ ਨਹੀਂ। ਮਾਫ ਕਰਨਾ, ਤੇ ਜੋ ਪਾਉਣ ਨੂੰ ਦਿਓਗੇ ਉਹ ਪਹਿਨਾਂਗੇ, ਪਰ ਓਨੇ ਚਿਰ ਰਹਾਂਗੇ ਜਿੰਨੇ ਚਿਰ ਪ੍ਰੇਮ ਕਰੋਗੇ। ਜਦੋਂ ਨਿੰਦਾ ਕਰੋਗੇ ਉਦੋਂ ਪੱਥਰੇ ਬਾਅਦ ਜਾਵਾਂਗੇ। ਖਾਲਸਾ ਜੀ, ਸਮਾਂ ਬੀਤਦਾ ਤੁਰਿਆ ਜਾਂਦਾ। ਭਗਤ ਜੀ ਬੜੇ ਖੁਸ਼। ਹੁਣ ਆਖਿਆ ਠੀਕ ਹੈ ਜੀ, ਤੁਹਾਡੀਆਂ ਸ਼ਰਤਾਂ ਮਨਜ਼ੂਰ ਨੇ। ਖਾਲਸਾ ਜੀ, ਭਗਤ ਲੋਚਨ ਜੀ ਅੱਗੇ ਅੱਗੇ ਤੁਰੇ ਆ ਰਹੇ ਨੇ। ਭਗਵਾਨ ਤਿੰਨ ਲੋਕ ਤੇ 14 ਭਵਨ ਜਿਸ ਦੇ ਸੱਜੇ ਹੱਥ ਦੀ ਮੁੱਠੀ ਵਿੱਚ ਹਨ, ਜਿਸ ਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ ਹੈ, ਜਿਸ ਦੇ ਹੁਕਮ ਤੋਂ ਬਿਨਾਂ ਪੱਤਾ ਪੱਤਾ ਵੀ ਨਹੀਂ ਹਿੱਲ ਸਕਦਾ। ਗੁਰੂ ਕੀ ਸੰਗਤ, ਭਗਵਾਨ ਭਗਤ ਜੀ ਦੇ ਪਿੱਛੇ ਪਿੱਛੇ ਆ ਰਹੇ ਨੇ। ਸਮਾਂ ਬੀਤਦਾ ਤੁਰਿਆ ਜਾਂਦਾ ਹੈ। ਜਦੋਂ ਘਰ ਪੁੱਜੇ, ਸ਼ਾਮ ਦਾ ਵੇਲਾ, ਅੱਜ ਸੰਗਤ ਦੀ ਬੜੀ ਬਹੁਤ ਸੰਗਤ ਦਾ ਬਹੁਤ ਭਾਰੀ ਇਕੱਠ ਹੈ। ਗੁਰੂ ਕੀ ਸੰਗਤ, ਅੱਜ ਮਾਈ ਕਾਸੀ ਦੂਰੋਂ ਵੇਖ ਕੇ ਬੜੀ ਖੁਸ਼ ਹੋ ਗਈ। ਨੌਕਰ ਮਿਲ ਗਿਆ, ਨੌਕਰ ਮਿਲ ਗਿਆ ਕਰਦੀ ਅੱਗੇ ਵੱਧ ਕੇ ਨਾ ਕਹਿੰਦੀ ਜੀ ਨੌਕਰ ਮਿਲ ਤਾਂ ਗਿਆ, ਕਿਸੇ ਭੁੱਖੜੇ ਨੰਗੜੇ ਘਰ ਦਾ ਲੱਗਦਾ। ਸਾਧ ਸੰਗਤ ਜੀ, ਪੈਰਾਂ 'ਚ ਜੁੱਤੀ ਕੋਈ ਨਹੀਂ, ਉਹਨੂੰ ਕਿਹੜਾ ਦੇਖ ਲੂਗਾ। ਸੋ ਜਾਣੈ ਜਿਸ ਆਪ ਜਣਾਏ, ਨਾਨਕ ਤਾਕੇ ਲਾਗੂ ਪਾਏ। ਉਸ ਮੌਕੇ ਭਗਤ ਲੋਚਨ ਜੀ ਲੱਗੇ ਕਹਿਣ, ਕਾਸੀ ਕਿਉਂ ਲੱਗੀ ਸਿਆਪਾ ਖੜਾ ਕਰਨ? ਪਹਿਲੀ ਸ਼ਰਤ ਹੀ ਇਹ ਹੈ ਕਿ ਇਹਦੀ ਨਿੰਦਾ ਨਹੀਂ ਕਰਨੀ। ਖੈਰ ਪੁੱਛਿਆ, ਮਾਈ ਪੁੱਛਦੀ ਹੈ, ਕਹਿੰਦੀ ਚਲੋ ਕੋਈ ਗੱਲ ਨਹੀਂ। ਮਾਈ ਪੁੱਛਦੀ ਵੇ ਕਾਕਾ ਤੇਰਾ ਨਾਂ ਕੀ? ਮਾਤਾ ਨਾਂ ਮੇਰਾ ਅੰਤਰਜਾਮੀ। ਕਿੱਥੇ ਰਹਿੰਦਾ? ਸਾਰੇ ਰਹੀਦਾ। ਮਾਈ ਸੋਚਦੀ ਹੈ ਗਰੀਬੜਾ ਪੁਰਸ਼ ਹੈ, ਖੱਬੇ ਸੱਜੇ ਕਿੱਥੇ ਜਿੱਥੇ ਕੰਮ ਮਿਲਦਾ ਹੋਣਾ ਉੱਥੇ ਤੁਰ ਜਾਂਦਾ ਹੋਣਾ, ਹੋਰ ਕੀ ਹੈ, ਮਾਫ ਕਰਨਾ। ਫਿਰ ਮਾਈ ਕਹਿੰਦੀ ਹੈ ਕੋਈ ਕੰਮ ਵੀ ਜਾਣਦਾ? ਮਾਤਾ ਐਸਾ ਕੰਮ, ਮਾਤਾ ਐਸਾ ਕੋਈ ਕੰਮ ਨਹੀਂ ਜੋ ਮੈਂ ਨਹੀਂ ਜਾਣਦਾ। ਜਿੱਥੇ ਦੁਨੀਆ ਦੀ ਅਕਲ ਖਤਮ ਹੋ ਜਾਂਦੀ ਉੱਥੋਂ ਰੱਬ ਦੀ ਅਕਲ ਸ਼ੁਰੂ ਹੁੰਦੀ। ਖਾਲਸਾ ਜੀ, ਜਿੱਥੇ ਦੁਨੀਆ ਦੀਆਂ ਸਿਆਣਪਾਂ ਖਤਮ ਨੇ। ਆਖਿਆ ਮਾਤਾ ਐਸਾ ਕਿਹੜਾ ਕੰਮ ਹੈ ਜੋ ਮੈਂ ਨਹੀਂ ਜਾਣਦਾ? ਮੈਂ ਸਾਰੇ ਕੰਮ ਜਾਣਦਾ। ਮਾਈ ਕਹਿਣ ਲੱਗੀ ਅੱਛਾ। ਹੁਣ ਤਰਲੋਚਨ ਜੀ ਸਮਝਾਤਾ, ਪ੍ਰੇਮ ਨਾਲ ਰੱਖਣਾ ਹੈ, ਓਨੇ ਚਿਰ ਰਹੂਗਾ ਜਿੰਨੇ ਚਿਰ ਪ੍ਰੇਮ ਕਰਾਂਗੇ। ਜਦੋਂ ਨਿੰਦਾ ਕਰੇਂਗੀ ਪੱਤਰੇ ਵਾਹ ਜਾਏਗਾ। ਨਿੰਦਾ ਨਹੀਂ ਕਰਨੀ, ਜੋ ਛਕਣ ਨੂੰ ਇੱਕ ਵਾਰੀ ਦੇਵੇਂਗੀ ਉਹੀ ਖਾਊਗਾ, ਜੋ ਪਹਿਨਣ ਨੂੰ ਦਿਆਂਗੇ ਪਹਿਨੇਗਾ, ਇਹ ਦੁਬਾਰਾ ਖਾਣ ਨੂੰ ਮੰਗੂਗਾ ਵੀ ਨਹੀਂ, ਤਨਖਾਹ ਵੀ ਕੋਈ ਨਹੀਂ ਦੇਣੀ। ਤੇ ਮਾਈ ਕਾਸੀ ਬੜੀ ਖੁਸ਼, ਐਨਾ ਸਸਤਾ ਨੌਕਰ ਮਿਲ ਗਿਆ। ਪਰ ਸਾਧ ਸੰਗਤ ਜੀ, ਸਮਾਂ ਬੀਤਦਾ ਤੁਰਿਆ ਜਾਂਦਾ ਤੇ ਮਾਈ ਕਾਸੀ ਕਹਿੰਦੀ ਚੱਲ ਚੱਲ ਵੇ ਅੰਤਰਜਾਮੀ, ਅੰਤਰਜਾਮੀ ਤੈਨੂੰ ਮੈਂ ਨਾ ਲੰਗਰ ਚ ਲੈ ਚਲਾ, ਰਸੋਈ ਖਾਨੇ ਦਾ ਕੰਮ ਸਮਝਾ ਦਿਆਂ। ਉਹ ਕਹੀ ਜਾਂਦਾ ਮਾਤਾ ਮੈਂ ਸਭ ਕੁਝ ਜਾਣਦਾ, ਤੈਨੂੰ ਕਿਹਾ ਜੂ ਕਿ ਮੈਂ ਅੰਤਰਜਾਮੀ ਹਾਂ। ਹੁਣ ਸਮਝੇ ਕਿਹੜਾ ਖਾਲਸਾ ਜੀ, ਕਿਹੜਾ ਸਮਝੇ। ਹਾਂ, ਮਾਈ ਕਹਿੰਦੀ ਤੈਨੂੰ ਖਾਕ ਪਤਾ? ਹਾਂ ਚੱਲ ਮੇਰੇ ਨਾਲ, ਤੈਨੂੰ ਸਾਰਾ ਕੰਮ ਸਮਝਾ ਦਿਆਂ। ਪਰ ਗੁਰੂ ਕੀ ਸੰਗਤ, ਮਾਈ ਲੈ ਕੇ ਜਦੋਂ ਪੁੱਜੀ ਲੰਗਰ ਚ, ਆ ਆਟਾ ਪਿਆ, ਫਲਾਣੀ ਚੀਜ਼ ਫਲਾਣੀ, ਸਾਰਾ ਸਮਝਾਈ ਜਾ ਰਹੀ। ਤੇ ਹੁਣ ਮਾਈ ਕਹਿੰਦੀ ਆ ਦੇਖ ਲੈ 2-2,500 ਬੰਦਾ ਦਾ ਪ੍ਰਸ਼ਾਦਾ ਤਿਆਰ ਕਰਨਾ। ਕਿ ਮਾਤਾ ਪਰਾਂ ਹਟ ਜਾ ਜਰਾ। ਫਿਰ ਸਾਧ ਸੰਗਤ ਜੀ, ਏਕ ਹੈ ਅਨੇਕ ਹੈ ਫਿਰ ਏਕ ਹੈ। ਮਾਈ ਸਾਧ ਸੰਗਤ ਜੀ ਵੇਖ ਕੇ ਹੈਰਾਨ ਹੋ ਰਹੀ ਹੈ। ਹਰਨ ਪਰਨ ਜਾ ਕਾ ਨੇਤਰ ਫੋਰ
ਸਕਿੰਟਾਂ ਦੇ ਵਿੱਚ ਖਾਲਸਾ ਜੀ 36 ਕਿਸਮ ਦੇ ਪਦਾਰਥ ਤਿਆਰ ਹੋ ਗਏ। ਸਾਧ ਸੰਗਤ, ਜਿਸ ਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲ ਸਕਦਾ, ਤਿੰਨ ਲੋਕ 14 ਭਵਨ ਜਿਹਦੇ ਸੱਜੇ ਹੱਥ ਦੀ ਮੁੱਠੀ ਵਿੱਚ ਹਨ। ਖਾਲਸਾ ਜੀ ਖੈਰ ਜਦੋਂ ਪ੍ਰਸ਼ਾਦੇ ਤਿਆਰ ਹੋ ਗਏ ਤਾਂ ਪੰਗਤਾਂ ਲਾਤੀਆਂ ਗਈਆਂ। ਮਾਈ ਘਾਸੀ ਸੁਭਾਅ ਚਿੜਚਿੜਾ ਹੈ ਹੀ ਸੀ, ਨੱਕ ਵੱਟਦੀ ਹੈ, ਦੱਸ ਇੰਨੀ ਜਲਦੀ ਵੀ ਕਿ ਭਲਾ ਕਿਤੇ ਪਦਾਰਥ ਤਿਆਰ ਹੁੰਦੇ ਨੇ ਹੈਂ। ਮਾਈ ਦੇਖ ਕੇ ਬੜੀ ਹੈਰਾਨ ਕਰ ਪੰਗਤਾਂ ਲਾਤੀਆਂ ਗਈਆਂ, ਪ੍ਰਸ਼ਾਦਾ ਵਰਤਾਤਾ ਗਿਆ। ਗੁਰੂ ਕੀ ਸੰਗਤ ਲੱਗੇ ਕਿ ਭਗਵਾਨ ਲੱਗਾ ਕਿ ਮਾਈ ਕਾਸੀ ਨੂੰ, ਮਾਤਾ ਤੂੰ ਵੀ ਪ੍ਰਸ਼ਾਦਾ ਛਕ ਲੈ। ਮਾਈ ਕਹਿੰਦੀ ਲੈ ਇਹ ਪ੍ਰਸ਼ਾਦਾ ਮੇਰੇ ਛਕਣ ਵਾਲਾ, ਦੱਸ ਆਹ ਦਾਲਾਂ ਸਬਜ਼ੀਆਂ ਤਾਂ ਮੈਨੂੰ ਲੱਗਦਾ ਕੱਚੀਆਂ ਰਹਿ ਗਈਆਂ ਹੋਣਗੀਆਂ। ਮਾਤਾ ਜੀ ਇੱਕ ਵਾਰੀ ਛਕ ਕੇ ਤਾਂ ਦੇਖੋ। ਪਰ ਮਾਈ ਜਦੋਂ ਪ੍ਰਸ਼ਾਦਾ ਛਕਦੀ ਹੈ, ਬੁੱਲਾਂ ਦੇ ਨਾਲੋਂ ਸਬਜ਼ੀ ਨਹੀਂ ਲਹਿੰਦੀ ਖਾਲਸਾ ਜੀ, ਉਹ ਤਾਂ ਅੰਮ੍ਰਿਤ ਭਰਿਆ ਪਿਆ ਸੀ ਵਿੱਚ। ਆਹਾ ਹਾ, ਮਾਈ ਹੈ, ਮਾਈ ਪ੍ਰਸ਼ਾਦਾ ਛਕੀ ਜਾਂਦੀ, ਨਾਲੇ ਚਿੱਤ 'ਚ ਸੋਚਦੀ ਨੌਕਰ ਕੋਈ ਟ੍ਰੇਨਡ ਲੱਗਦਾ। ਸਾਧ ਸੰਗਤ ਜੀ, ਨੌਕਰ ਕੀ ਟ੍ਰੇਨਡ ਲੱਗਦਾ। ਸਮਾਂ ਬੀਤਦਾ ਤੁਰਿਆ ਜਾਂਦਾ। ਖੈਰ ਖਾਲਸਾ ਜੀ, ਨਿਤ ਰੋਜ਼ ਦੀ ਵਰਤੋਂ ਵਾਸਤੇ ਜੋ ਦੁੱਧ ਵਰਤਿਆ ਜਾਂਦਾ ਸੀ, ਭਗਤ ਲੋਚਨ ਜੀ ਦੇ ਘਰੇ ਕੁਝ ਗਊਆਂ ਵਗੈਰਾ ਰੱਖੀਆਂ ਹੋਈਆਂ ਸਨ, ਜਿਨ੍ਹਾਂ ਗਊਆਂ ਦਾ ਦੁੱਧ ਸੰਗਤ ਦੀ ਸੇਵਾ ਵਾਸਤੇ ਵਰਤਿਆ ਜਾਂਦਾ ਸੀ। ਸਰਦੀਆਂ ਦੇ ਦਿਨ ਸਨ।
ਤਿੰਨਾਂ ਲੋਕਾਂ ਤੇ 14 ਭਵਨਾਂ ਦੇ ਮਾਲਕ ਦਾ ਮਾਈ ਘਾਸੀ ਨੇ ਮੰਜਾ ਬਿਸਤਰਾ
ਗਊਆਂ ਤੇ ਮੈਸਾਂ ਦੇ ਤਬੇਲੇ 'ਚ ਕਰ ਦਿੱਤਾ। ਸਾਧ ਸੰਗਤ ਜੀ, ਹੈਂ, ਓਏ ਹੋਏ ਹੋਏ, ਹੈ ਕੋਈ ਐਸਾ, ਹੈ ਐਸਾ ਕੋਈ ਦੁਨੀਆ ਦੇ ਵਿੱਚ? ਉਹ ਸੱਚੇ ਪਾਤਸ਼ਾਹ ਤੇਰੇ ਵਰਗਾ ਕੌਣ? ਐਵੇਂ ਥੋੜਾ ਕਿਹਾ ਗੁਰੂ ਕੀ ਸੰਗਤ ਤੁਧ ਨੂੰ ਛੋੜ ਜਾਈਏ ਪ੍ਰਭ ਕੈਤਰ ਆਨ ਵੀ ਤੇਰੀ ਸੰਸਰ। ਤੇ ਮਾਈ ਕਾਸੀ ਕਹਿੰਦੀ ਵੀ ਅੰਤਰਜਾਮੀ, ਅੰਤਰਜਾਮੀ, ਆਹ ਤੇਰਾ ਮੰਜਾ ਬਿਸਤਰਾ ਹੈ, ਸਵੇਰੇ ਇੰਨੇ ਵਜੇ ਉੱਠੀ, ਇਹਨਾਂ ਮੱਝਾਂ ਇਹਨਾਂ ਗਊਆਂ ਮੈਸਾਂ ਨੂੰ ਪੱਠੇ ਵੀ ਪਾਉਣੇ ਹੋਣਗੇ ਤੇ ਮਾਫ ਕਰਨਾ ਫਿਰ ਇਹਨਾਂ ਦੇ ਗੋਹੇ ਗੂੜੇ ਦਾ ਵੀ ਖਿਆਲ ਰੱਖਣਾ ਹੋਊਗਾ। ਸਮਾਂ ਬੀਤਦਾ ਤੁਰਿਆ ਜਾਂਦਾ। ਆਖਿਆ ਮਾਤਾ ਤੂੰ ਫਿਕਰ ਨਾ ਕਰ। ਸਾਧ ਸੰਗਤ ਜੀ, ਭਗਵਾਨ ਸੀ, ਪਰਮੇਸ਼ਰ ਸੀ, ਕੁਦਰਤੀ ਸਾਰੇ ਕੰਮ ਹੁੰਦੇ ਹੈਗੇ, ਸਾਰੇ ਕੰਮ ਆਪਣੇ ਆਪ ਹੀ ਹੁੰਦੇ ਗਏ। ਸਮਾਂ ਬੀਤਦਾ ਤੁਰਿਆ ਜਾਂਦਾ ਤੇ ਮਾਈ ਕਈ ਦਿਨ ਗੁਜ਼ਰ ਕੇ ਜਦ ਦੇਖਦੀ ਹੈ ਤੇ ਅੰਤਰਜਾਮੀ ਸਾਰੀ ਰਾਤ ਚੌਂਕੜਾ ਮਾਰ ਕੇ ਬੈਠੇ ਹੀ ਰਹਿੰਦੇ ਨੇ। ਤੇ ਮਾਈ ਕਹਿੰਦੀ ਵੇ ਅੰਤਰਜਾਮੀ ਕੀ ਕਰਦਾ ਹੈ, ਕਦੀ ਕੋਈ ਸੌਂ ਲਿਆ ਕਰ, ਕਦੀ ਆਰਾਮ ਕਰ ਲਿਆ ਕਰ। ਹਾਂ ਮਾਤਾ, ਹਾਂ ਮਾਤਾ, ਕਿਤੇ ਕਿਤੇ ਆਤਮ ਚਿੰਤਨ ਵੀ ਕਰੀਦਾ, ਭਜਨ ਵੀ ਕਰੀਦਾ। ਮਾਈ ਲੱਗੀ ਕਹਿੰਦਾ ਸਾਰੀ ਰਾਤ ਬੈਠੇ ਰਹਿੰਦੇ ਤੁਸੀਂ, ਕੋਈ ਥੋੜਾ ਬਹੁਤਾ ਆਰਾਮ ਤੇ ਕਰ ਲਿਆ ਕਰੋ। ਪਰ ਗੁਰੂ ਕੀ ਸੰਗਤ, ਗੋਬਿੰਦ ਭਾਉ ਭਗਤ ਕਾ ਭੂਖਾ। ਕਈ ਦਿਨ ਗੁਜ਼ਰ ਗਿਆ, ਘਰ ਦਾ ਵਾਤਾਵਰਨ ਬਦਲ ਗਿਆ। ਅੱਜ ਮਾਈ ਨੇ ਸੋਚਿਆ ਨੌਕਰ ਬੜਾ ਕਾਬਲ ਹੈ, ਜੋ ਖਾਣ ਨੂੰ ਦਿੰਦੀ ਆ ਇੱਕ ਵਾਰੀ ਖਾ ਲੈਂਦਾ, ਦੁਬਾਰਾ ਮੰਗਦਾ ਵੀ ਕੁਝ ਨਹੀਂ। ਮਾਈ ਨੇ ਸੋਚਿਆ ਕਿਤੇ ਭੁੱਖਾ ਹੀ ਨਾ ਰਹਿ ਜਾਂਦਾ ਹੋਵੇ। ਹੈਂ, ਲੱਗੀ ਸਿਆਣਪ ਜਨਾਉਣ। ਹੁਣ ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਹੁਣ ਮਾਈ ਨੇ ਸੋਚਿਆ ਨੌਕਰ ਬੜਾ ਟ੍ਰੇਨਡ ਹੈ, ਕਾਬਲ, ਕਿਤੇ ਭੁੱਖਾ ਹੀ ਨਾ ਰਹਿ ਜਾਂਦਾ ਹੋਵੇ। ਕਹਿੰਦੀ ਵੇ ਅੰਤਰਜਾਮੀ, ਮਾਈ ਹੁਣ ਦਿਲ 'ਚ ਸੋਚਦੀ ਇੱਕ ਦਿਨ ਜੋ ਇੱਕ ਵਾਰੀ ਖਾਣ ਨੂੰ ਦਿੰਦੀ ਹੈ ਦੁਬਾਰਾ ਇਹ ਮੰਗਦਾ ਨਹੀਂ, ਇੱਕ ਦਿਨ ਨਾ ਇਹਦੀ ਮੈਂ ਭੁੱਖ ਦੇਖ ਲਾਂ ਵੀ ਇਹਦੀ ਭੁੱਖ ਕਿੰਨੀ ਕੁ ਹੈ। ਹੈਂ, ਜਿੰਨੀ ਕੁ ਪ੍ਰਸ਼ਾਦੇ ਛਕੂਗਾ ਉਹਨੇ ਕੁ ਥਾਲ 'ਚ ਪਾ ਕੇ ਇੱਕ ਵਾਰੀ ਰੱਖ ਦਿਆ ਕਰੂੰਗੀ, ਦੁਬਾਰਾ ਤੇ ਮੰਗਦਾ ਹੀ ਨਹੀਂ। ਖਾਲਸਾ ਜੀ, ਮਾਈ ਲੱਗੀ ਕਹਿਣ ਵੇ ਅੰਤਰਜਾਮੀ, ਮੈਂ ਚਾਹੁੰਦੀ ਹਾਂ ਤੈਨੂੰ ਕੋਈ ਖੱਟੇ ਮਿੱਠੇ ਕੋਈ ਸਵਾਦਿਸ਼ਟ ਪਦਾਰਥ ਤਿਆਰ ਕਰਕੇ ਹੱਥੀਂ ਛਕਾਵਾਂ, ਮੈਂ ਚਾਹੁੰਦੀ ਹਾਂ ਕਿ ਮੈਂ ਇੱਕ ਵਾਰੀ ਤੇਰੀ ਭੁੱਖ ਦੇਖ ਲਾਂ। ਆਹਾ, ਉਹ ਮਾਈ ਉਹਦੀ ਭੁੱਖ ਮਿਟਾਉਣ ਲੱਗੀ ਐ
ਜਿਹੜਾ ਮਹਾਪਰਲੋ ਦੇ ਸਮੇਂ ਤਿੰਨਾਂ ਲੋਕਾਂ ਤੇ 14 ਭਵਨਾਂ ਨੂੰ ਆਪਣੇ ਪੇਟ 'ਚ ਖਪਾ ਜਾਂਦਾ। ਖਾਲਸਾ ਜੀ, ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੌਪਾਈ ਸਾਹਿਬ ਦੀ ਬਾਣੀ ਵਿੱਚ, ਚੌਪਾਈ ਸਾਹਿਬ ਦੀ ਬਾਣੀ 'ਚ ਦੱਸਿਆ, ਵੈਨ ਐਵਰ, ਜਦੋਂ ਕਦੇ ਪਰਮੇਸ਼ਰ ਆਪਣੀ ਬਣਾਈ ਇਸ ਸ੍ਰਿਸ਼ਟੀ ਨੂੰ ਲੈ ਕਰੇਗਾ,
ਜਦੋਂ ਕਦੀ ਵਾਹਿਗੁਰੂ ਪਰਿਪੂਰਨ ਪਰਮੇਸ਼ਰ ਇਸ ਸ੍ਰਿਸ਼ਟੀ ਨੂੰ ਲੈ ਕਰੇਗਾ,
ਇਹ ਰੂਹਾਂ ਕਿੱਥੇ ਜਾਣਗੀਆਂ?
ਜਬ ਆਕ ਰਖ ਕਰਤ ਹੋ ਕੰਬੂ, ਜਦੋਂ ਕਦੀ ਵਾਹਿਗੁਰੂ ਇਸ ਬਣਾਈ ਸ੍ਰਿਸ਼ਟੀ ਨੂੰ ਲੈ ਕਰੇਗਾ, ਇਹ ਰੂਹਾਂ ਕਿੱਥੇ ਜਾਣਗੀਆਂ? ਗੁਰੂ ਜੀ ਕਹਿੰਦੇ ਤੁਮ ਮੈਂ ਮਿਲਤ ਦੇਹ ਧਰ ਸੰਭੂਗੇ। ਇਹ ਸਾਰੀਆਂ ਰੂਹਾਂ ਖਾਲਸਾ ਜੀ ਇਹਨਾਂ ਸ਼ਰੀਰਾਂ ਵਿੱਚੋਂ ਨਿਕਲ ਕੇ ਪਰਮੇਸ਼ਰ ਦੇ ਵਿੱਚ ਮਿਲ ਜਾਣਗੀਆਂ। ਖਾਲਸਾ ਜੀ, ਮਾਈ ਉਹਦੀ ਭੁੱਖ ਲੱਗੀ ਦੇਖਣ ਜਿਹੜਾ ਮਹਾਪਰਲੋ ਦੇ ਸਮੇਂ ਤਿੰਨਾਂ ਲੋਕਾਂ ਤੇ 14 ਭਵਨਾਂ ਨੂੰ ਆਪਣੇ ਪੇਟ 'ਚ ਪਾ ਜਾਂਦਾ। ਅੰਤਰਜਾਮੀ ਜੀ ਕਹਿ ਰਹੇ ਮਾਤਾ ਭੁੱਖ ਦਾ ਕੀ ਦੇਖਣਾ, ਠੀਕ ਹੀ ਹੈ। ਹੈਂ, ਹੁਣ ਸਾਧ ਸੰਗਤ ਜੀ ਆਖਿਆ ਨਹੀਂ ਨਹੀਂ, ਤੇਰੀ ਭੁੱਖ ਜ਼ਰੂਰ ਦੇਖਣੀ ਹੈ। ਮਾਈ ਨੇ ਪ੍ਰਸ਼ਾਦੇ ਤਿਆਰ ਕਰਨੇ ਸ਼ੁਰੂ ਕੀਤੇ। ਹੈਂ, ਪ੍ਰਸ਼ਾਦਾ ਤਿਆਰ ਕਰ ਕਰਕੇ ਅੰਤਰਜਾਮੀ ਦੇ ਥਾਲ 'ਚ ਰੱਖੀ ਜਾਂਦੀ, ਉਹ ਖਾਈ ਜਾਂਦੇ ਨੇ, ਖਾਈ ਜਾਂਦੇ ਨੇ। ਇੱਕ ਵਾਰੀ ਆਟਾ ਪਕਾਇਆ, ਉਹ ਵੀ ਖਾ ਗਏ। ਕਹਿੰਦੇ ਨੇ ਅੰਤਰਜਾਮੀ ਭੁੱਖ ਅਨੀ ਮਾਤਾ ਜੇ ਭੁੱਖ ਦੇਖਣੀ ਫਿਰ ਪੂਰੀ ਦੇਖ, ਥੋੜੀ ਬਹੁਤੀ ਕੀ ਦੇਖਣੀ ਹੈ। ਹੈਂ, ਸਾਧ ਸੰਤ ਦੂਜੀ ਵਾਰੀ ਆਟਾ ਗੁੰਨਿਆ, ਉਹ ਵੀ ਖਾ ਗਏ, ਤੀਜੀ ਵਾਰੀ ਉਹ ਵੀ ਖਾ ਗਏ। ਹੈਂ, ਕਰਦੇ ਕਰਦੇ ਨਾ ਜਦ ਚੌਥੀ ਪੰਜਵੀਂ ਵਾਰੀ ਆਟਾ ਗੁੰਨਣ ਤੇ ਗੱਲ ਕੀ, ਮਾਈ ਦਾ ਰੰਗ ਉੱਡਣਾ ਸ਼ੁਰੂ।